ਪੰਜਾਬ ਸੂਬੇ ਵਿੱਚ ਅਸੀਂ ਇਨਵੈਸਟਮੈਂਟਸ ਨਵੀਆਂ ਆ ਰਹੀਆਂ, ਉਸ ਲੜੀ ਵਿੱਚ ਅੱਜ ਅਸੀਂ ਇੱਕ ਬੜੀ ਵੱਡੀ ਇਨਵੈਸਟਮੈਂਟ ਅਨਾਉਂਸ ਕਰਨ ਜਾ ਰਹੇ ਹਾਂ। Infosys ਲਿਮਟਿਡ ਮੋਹਾਲੀ ਵਿੱਚ ਤਿੰਨ ਸੌ ਕਰੋੜ ਦੇ ਨਾਲ ਨਵਾਂ ਕੈਂਪਸ ਬਣਾਉਣ ਜਾ ਰਿਹਾ ਹੈ। ਤੀਹ ਏਕੜ ਦੇ ਉੱਤੇ ਹੈਗਾ ਔਰ ਜਿਹੜਾ ਪਹਿਲਾ ਫੇਸ ਹੈ, ਉਹਦੇ ਵਿੱਚ ਤਿੰਨ ਲੱਖ ਸਕੁਅਰ ਫੀਟ ਹੋਏਗਾ ਕੰਸਟਰਕਟਡ ਏਰੀਆ, ਜਿਹਦੇ ਵਿੱਚ ਪੱਚੀ ਸੌ ਜੌਬਸ ਹੋਣਗੀਆਂ, ਸਾਰੀਆਂ ਹਾਈ ਪੇਡ ਜੌਬਸ ਹੈ ਔਰ ਦੋ ਸੌ ਦਸ ਇਨਡਾਇਰੈਕਟ EMPLOYMENT ਹੋਏਗੀ ਔਰ ਪੱਚੀ ਸੌ ਦੀ ਡਾਇਰੈਕਟ EMPLOYMENT ਹੋਏਗੀ। ਇਹ ਜਿਹੜਾ ਮਾਰਗਦਰਸ਼ਨ ਸਾਨੂੰ ਸਾਡੇ ਨੈਸ਼ਨਲ ਕਨਵੀਨਰ ਸਾਹਿਬ ਅਰਵਿੰਦ ਕੇਜਰੀਵਾਲ ਜੀ ਨੇ ਔਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦਿਖਾ ਰਹੇ ਆ ਰੈਗੂਲਰਲੀ, ਉਹਦੇ ਵਿੱਚ ਜਿਹੜੀ ਇਨਵੈਸਟਮੈਂਟ ਦੀ ਲੜੀ ਹੈ, ਉਹ ਲਗਾਤਾਰ ਲ- ਲੱਗੀ ਹੋਈ ਹੈ। ਔਰ ਅਸੀਂ ਪੰਜਾਬ ਇਨਵੈਸਟ ਜਿਹੜੇ ਅਸੀਂ ਅਪਰੂਵਲ ਦੇ ਰਹੇ ਹਾਂ ਪੰਤਾਲੀ ਦਿਨਾਂ ਵਿੱਚ, ਪਿਛਲੇ ਤਿੰਨ ਮਹੀਨਿਆਂ ਵਿੱਚ ਇਹ ਜਿਹੜਾ ਪ੍ਰੋਸੈਸ ਚਾਲੂ ਕੀਤਾ ਹੈ, ਇਹ ਲੋਕਾਂ ਨੂੰ ਵਾਕਈ ਪੰਤਾਲੀ ਦਿਨਾਂ ਚ ਅਪਰੂਵਲ ਮਿਲ ਰਹੀ ਹੈ ਔਰ ਉਹਦੀ ਮਾਊਥ ਟੂ ਮਾਊਥ ਪਬਲਿਸਿਟੀ ਇੰਨੀ ਹੋ ਰਹੀ ਹੈ ਕਿ ਸਾਨੂੰ ਖੁਸ਼ੀ ਨਾਲ ਦੱਸਣਾ ਪੈ ਰਿਹਾ ਕਿ ਇਨਵੈਸਟਰ ਆਪ ਆ ਰਹੇ ਜੀ ਕਿ ਅਸੀਂ ਹੁਣ ਪੰਜਾਬ 'ਚ ਇਨਵੈਸਟ ਕਰਨਾ। ਕੱਲ ਤੁਹਾਨੂੰ ਮੈਂ ਸਾਰਿਆਂ ਨੂੰ ਦੱਸਿਆ ਸੀ, ਰਾਈਟ ਟੂ ਬਿਜ਼ਨਸ ਐਕਟ ਵੀ ਸਾਡਾ ਆ ਗਿਆ ਹੈ, ਜਿਹੜਾ ਕਿ ਅਸੀਂ ਐਕਸਪੈਂਡ ਕਰਤਾ ਪੱਚੀ ਕਰੋੜ ਤੋਂ ਸਵਾ ਸੌ ਕਰੋੜ। ਜੇ ਸਵਾ ਸੌ ਕਰੋੜ ਤੋਂ ਵੀ ਉੱਪਰ ਕੋਈ ਇੰਡਸਟਰੀ ਆਂਦੀ ਹੈ, ਉਹ ਵੀ ਅਸੀਂ ਉਹਦੇ ਚ ਕਵਰ ਕਰ ਲਾਂਗੇ, ਪਰ ਉਹ ਜਿਹੜੀ ਹੁਣ ਪਾਵਰ ਹੈ, ਉਹ ਇੰਡਸਟਰੀ ਡਿਪਾਰਟਮੈਂਟ ਕੋਲ ਹੀ ਹੋ ਜਾਏਗੀ ਉਹਦਾ ਡਿਸੀਜਨ ਲੈਣ ਲਈ। ਇਹ Infosys ਵਾਲੇ ਮੋਹਾਲੀ ਵਿੱਚ ਦੋ ਹਜ਼ਾਰ ਸਤਾਰਾਂ ਤੋਂ ਇਹਨਾਂ ਦੀ ਪ੍ਰੈਜ਼ੈਂਸ ਹੈ, ਸੋ ਇਹ ਹੁਣ ਇਹਦੇ ਚ ਐਕਸਪੈਂਡ ਕਰ ਰਹੇ ਆ। ਇਹ ਪਹਿਲੇ ਫੇਜ਼ ਚ ਤਿੰਨ ਲੱਖ ਸਕੁਅਰ ਫੀਟ ਆਏਗਾ, ਪਰ ਜਿਹੜਾ ਇਹਨਾਂ ਦਾ ਨੈਕਸਟ ਫੇਜ਼ ਹੈ, ਸੈਕੰਡ ਫੇਜ਼, ਜਦੋਂ ਇਹ ਕੰਪਲੀਟ ਹੋ ਜਾਏਗਾ, ਚਾਰ ਲੱਖ ਅੱਸੀ ਹਜ਼ਾਰ ਸਕੁਅਰ ਫੀਟ ਇਹ ਹੋਰ ਲੈ ਕੇ ਆਉਣਗੇ।